ਮੇਰਾ ਨਾਮ ਸ਼ਿਵ ਨਰੂਲਾ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਬਸਤੀ ਦਾਣੀ ਮੰਦਰ।
ਅੱਜ ਤੁਸੀਂ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਧਰਨਾ ਲਾਇਆ, ਕਾਰਨ ਕੀ ਉਹਦਾ?
ਕਾਰਨ ਕੀ ਹੈ ਜੀ, ਅਸੀਂ ਤਾਂ 20 ਸਾਲਾਂ ਤੋਂ, 30 ਸਾਲਾਂ ਤੋਂ ਬੜੇ ਪਰੇਸ਼ਾਨ ਆ। ਸਾਰੀ ਉਮਰ ਹੋ ਗਈ ਹੈ ਸਾਨੂੰ ਗੰਦਾ ਪਾਣੀ ਪੀਂਦੇ, ਸੀਵਰੇਜ ਦੀ ਸਮੱਸਿਆ ਇਹ ਹੱਲ ਨਹੀਂ ਹੁੰਦੇ। ਇਹ ਤਾਂ ਜਿਸ ਤਰ੍ਹਾਂ ਵੀ ਆਪਾਂ ਜਾ ਕੇ ਚਾਰ ਬੰਦੇ ਜਾਂ 50 ਬੰਦੇ ਜਾ ਕੇ ਖੜੇ ਹੋ ਜਾਈਏ, ਕਰ ਦਿਆਂਗੇ। ਕਾਰਪੋਰੇਸ਼ਨ ਵੀ ਜਾਂਦੀ ਹੈ, ਗੱਡੀਆਂ ਵਾਪਸ ਬੁਲਾ ਲੈਂਦੇ, ਡੱਕੇ ਆਪ ਲੁਆਉਂਦੇ ਨੇ। ਅਸੀਂ ਬਹੁਤ ਜ਼ਿਆਦਾ ਦੁਖੀ ਹਾਂ, ਅਸੀਂ ਘਰ ਘਰ ਬਿਮਾਰ ਹੈਗੇ, ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਮਾਤਾ ਜੀ, ਕਿਸ ਏਰੀਏ ਤੋਂ ਆਏ ਆ?
ਅਸੀਂ ਨਿਊ ਸ਼ਿਵਾਜੀ ਨਗਰ 7 ਨੰਬਰ।
ਸਾਡੇ ਏਰੀਆ 'ਚ ਇਲੈਕਸ਼ਨ ਹੈ, ਤੁਸੀਂ ਵੋਟਾਂ ਪਾਉਣ ਜਾਓਗੇ ਐਤਕੀ?
ਬਿਲਕੁਲ ਨਹੀਂ ਜਾਵਾਂਗੇ। ਅਸੀਂ ਸਾਰੇ ਨੇ ਇੱਕ ਕਰ, ਅਸੀਂ ਕਿਸੇ ਨੇ ਵੋਟ ਨਹੀਂ ਪਾਣੀ।
ਮੈਡਮ, ਤੁਹਾਡੇ ਏਰੀਆ ਦੇ ਹੀ ਐਮਐਲਏ ਨੇ, ਤੁਹਾਡੇ ਏਰੀਆ ਦੇ ਐਮਪੀ ਸੀਗੇ।
ਜੀ, ਕੋਈ ਨਹੀਂ ਸੁਣਾਈ ਹੈਗੀ, ਕੋਈ ਨਹੀਂ ਸੁਣਾਈ ਹੈਗੀ। ਰਾਤ ਵੀ ਅਸੀਂ ਸ਼ੋਭਾ ਯਾਤਰਾ ਕੱਢੀ ਹੈ, ਗਏ ਆ, ਅਗਲੇ ਰਾਸਤੇ 'ਚੋਂ ਹੀ ਵਾਪਸ ਹੋ ਗਏ ਨੇ, ਕਿਉਂਕਿ ਅਸੀਂ ਤਾਂ ਸਾਰੀ ਉਮਰ ਹੋ ਗਈ, ਗਿੱਟੇ ਤੋਂ ਸਾਡੀ ਸਲਵਾਰਾਂ ਉੱਤੇ ਨਹੀਂ ਹੋਈਆਂ। ਅਸੀਂ ਤਾਂ ਭਿੱਜਦੇ ਹੀ ਗਏ ਤੇ ਭਿੱਜਦੇ ਹੀ ਆਏ ਆ, ਪਰ ਉੱਥੇ ਕੋਈ ਵੀ ਨਹੀਂ ਗਏ। ਅਗਲੇ ਰਾਸਤੇ 'ਚ ਰਿੰਕੂ ਸ਼ਾਹ ਜੀ ਵਾਪਸ ਹੋ ਕੇ ਚਲੇ ਗਏ। ਕੀ ਗੱਲ ਹੋਈ? ਜੇ ਕਬੀਰ ਮਹਾਰਾਜ ਦੀ ਜਾ ਰਹੀ ਸੀ ਉਹ ਸ਼ੋਭਾ ਯਾਤਰਾ ਨਿਕਲ ਰਹੀ ਸੀ, ਕੀ ਗੱਲ ਉਹਨਾਂ ਦੇ ਪੈਰ ਗਿੱਲੇ ਹੋ ਜਾਂਦੇ, ਕੀ ਹੋ ਜਾਣਾ? ਸਾਡੇ ਤੇ ਏਡੇ ਏਡੇ ਪੈਰਾਂ ਦੇ ਵਿੱਚ ਛਾਲੇ ਪਏ ਹੋਏ ਨੇ, ਸਾਡੇ ਘਰ ਘਰ ਬਿਮਾਰ ਹੈ, ਸਾਨੂੰ ਕੌਣ ਪੁੱਛਦਾ ਆ ਕੇ? ਸਾਡੇ ਤਾਂ ਤੁਸੀਂ ਆ ਕੇ ਮੌਕੇ ਵੇਖੋ, ਸਾਡੇ ਸ਼ਿਵਾਜੀ ਨਗਰ ਦਾ 7 ਨੰਬਰ ਗਲੀ ਦਾ ਕੀ ਹਾਲ ਹੈ।
ਭੈਣ ਜੀ।
ਪਾਣੀ ਗੰਦਾ।
ਤੁਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਮੈਂ ਤਾਂ ਕਹਿੰਦੀ ਹਾਂ, ਅਸੀਂ ਗੰਦਾ ਪਾਣੀ ਪੀਂਦੇ, ਉਹ ਵੀ ਇੱਕ ਇੱਕ ਘੁੱਟ ਪਾਣੀ ਪੀਣ ਸਾਡੇ ਨਾਲ, ਅਸੀਂ ਫੇਰ ਦੇਖਾਂਗੇ ਵੀ ਕਿਸ ਤਰ੍ਹਾਂ ਗੂੰ ਵਾਲਾ ਪਾਣੀ ਪੀਤਾ ਜਾਂਦਾ ਵੈ।
ਭੈਣ ਜੀ, ਇੱਕ ਗੱਲ ਪੁੱਛਣਾ, ਪਿੱਛੇ ਰਿੰਕੂ ਜੀ ਖੜੇ ਹੋਏ ਸੀ ਜਦੋਂ ਲੋਕ ਸਭਾ ਦੇ ਇਲੈਕਸ਼ਨ 'ਚ ਪਰਚੀਆਂ ਵੰਡਣ ਆਏ ਸੀ, ਉਦੋਂ ਵੀ ਤੁਸੀਂ ਉਹਨਾਂ ਦਾ ਬਾਈਕਾਟ ਕੀਤਾ ਸੀ ਪਾਣੀ ਦੀ ਸਮੱਸਿਆ ਨੂੰ ਲੈ ਕੇ। ਉਸ ਤੋਂ ਬਾਅਦ ਤੁਹਾਡਾ ਕੋਈ ਮਸਲਾ ਹੱਲ ਨਹੀਂ ਹੋਇਆ?
ਸਾਡਾ ਸ਼ੁਰੂ ਤੋਂ ਮਸਲਾ ਹੱਲ ਹੀ ਨਹੀਂ ਹੋਇਆ ਜੀ, ਸਾਡਾ ਮਸਲਾ ਹੱਲ ਹੀ ਨਹੀਂ ਹੋਇਆ। ਅਸੀਂ ਤਾਂ ਬੋਲ ਬੋਲ ਕੇ ਥੱਕ ਗਏ, ਸਾਰਿਆਂ ਨੂੰ ਕਹਿ ਕਹਿ ਕੇ ਥੱਕ ਗਏ, ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ। ਸਿਰਫ ਸੋਟੀਆਂ ਚਲਾ ਦਿੰਦੇ ਨੇ, ਸੋਟੀ ਚਲਾ ਕੇ, ਡੱਕਾ ਚਲਾ ਕੇ, ਇੱਥੋਂ ਮੋੜੋ, ਫੇਰ ਪਾਣੀ ਦੇ ਪਾਣੀ, ਸੀਵਰੇਜ ਉਦਾਂ ਹੀ ਭਰੇ ਹੁੰਦੇ ਨੇ। ਕੋਈ ਮਸਲਾ ਹੱਲ
ਜੇਕਰ ਤੁਹਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਅੱਗੋਂ ਤੁਹਾਡਾ ਕੀ ਪ੍ਰੋਟੈਸਟ ਹੋਏਗਾ?
ਉਹ ਤਾਂ ਫਿਰ ਹੁਣ ਸਾਰੇ ਨਾਲ ਹੀ ਅਸੀਂ ਜਾਮ ਕਰਾਂਗੇ, ਚੱਕਾ ਜਾਮ ਕਰਾਂਗੇ।
ਠੀਕ। ਠੀਕ।